ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਇਸ ਸੰਸਾਰ ਵਿੱਚ ਬਹੁਤ ਤਰ੍ਹਾਂ ਦੀਆਂ ਲੋੜਾਂ ਨੇ ਬਈ। ਕਿਸੇ ਨੂੰ ਗੱਡੀ ਦੀ ਲੋੜ ਹੈ, ਕਿਸੇ ਨੂੰ ਜ਼ਮੀਨ ਜਾਇਦਾਦ ਦੀ ਲੋੜ ਹੈ, ਕਿਸੇ ਨੂੰ ਭੁੱਖ ਖਾਣ ਪੀਣ ਦੀ ਲੋੜ ਹੈ। ਬਹੁਤ ਤਰ੍ਹਾਂ ਦੀਆਂ ਲੋੜਾਂ ਨੇ ਇਸ ਦੁਨੀਆ ਵਿੱਚ। ਬਈ ਜਦੋਂ ਆਪਾਂ ਕੋਈ ਵੀ ਆਪਾਂ ਜਿਵੇਂ ਗੱਡੀ ਖਰੀਦਣ ਜਾਂਦੇ ਹਾਂ, ਕੋਈ ਵੀ ਵਪਾਰ ਆਪਾਂ ਸ਼ੁਰੂ ਕਰਦੇ ਹਾਂ, ਤਾਂ ਆਪਾਂ ਨੂੰ ਡਰ ਹੁੰਦਾ ਵੀ ਕੋਈ ਆਪਣੇ ਨਾਲ ਫਰਾਡ ਵਾਲਾ ਕੰਮ ਨਾ ਹੋਵੇ, ਵੀ ਘਾਟਾ ਨਾ ਪੈ ਜੇ ਕਿਸੇ ਕੰਮ 'ਚ। ਬਈ ਜਦੋਂ ਗੱਡੀ ਖਰੀਦਣੀ ਆ, ਬਈ ਇਹ ਸਹੀ ਗੱਡੀ ਹੈ ਜਾਂ ਬਈ ਇਹ ਕਿਵੇਂ ਦੀ ਚੱਲਦੀ ਹੈ, ਵੀ ਆਪਾਂ ਨੂੰ ਸ਼ੱਕ ਹੁੰਦਾ ਕਈ ਵਾਰ ਆਪਣੇ ਨਾਲ ਬਈ ਕੋਈ ਬੰਦਾ ਫਰਾਡ ਨਾ ਕਰ ਜੇ। ਤਾਂ ਇਸ ਲਈ ਸ਼ਬਦ ਹੈ ਇੱਕ, ਤਾਂ ਤੁਸੀਂ ਮੂਲ ਮੰਤਰ ਦਾ ਪਾਠ ਕਰਕੇ ਅੰਮ੍ਰਿਤ ਵੇਲੇ ਮੂਲ ਮੰਤਰ ਦੀ ਮਾਲਾ ਫੇਰ ਕੇ ਇੱਕ, ਤੇ ਨਾਲ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਤੇ ਇੱਕ ਮੂਲ ਮੰਤਰ ਨਾਲ ਪਾਠ ਲਾਉਣਾ। ਪੌੜੀ। ਕੀਤਾ ਲੋੜੀਐ ਕੰਮ ਸੋ ਹਰਿ ਪਹਿ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰਿ ਗੁਣ ਗਾਏ ਲੱਖ ਪ੍ਰਭ ਲਾਖੀਐ। ਤਾਂ ਤੁਸੀਂ ਮੂਲ ਮੰਤਰ ਦੀ ਇੱਕ ਮਾਲਾ ਫੇਰ ਕੇ ਤੇ ਅੰਮ੍ਰਿਤ ਵੇਲੇ ਮਾਲਾ ਫੇਰਨੀ ਹੈ ਮੂਲ ਮੰਤਰ ਦੀ ਇੱਕ ਮਾਲਾ, ਤੇ ਜਾਣ ਵਕਤ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਉਣੀ ਹੈ ਤੇ ਨਾਲ ਇਹ ਸ਼ਬਦ ਲਾਉਣਾ, ਕੀਤਾ ਲੋੜੀਐ ਕੰਮ ਸੋ ਹਰਿ ਭੈ ਆਖੀਐ। ਤਾਂ ਤੁਹਾਨੂੰ ਕਿਸੇ ਵੀ ਕੰਮ ਵਿੱਚ ਘਾਟਾ ਨਹੀਂ ਪਏਗਾ। ਤਾਂ ਤੁਸੀਂ ਗੁਰੂ ਦੀ ਕਿਰਪਾ ਵਰਤੇਗੀ, ਘਰ ਵਿੱਚ ਬਖਸ਼ਿਸ਼ਾਂ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।